ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਅਹ, ਜਿਵੇਂ ਸਮੇਂ-ਸਮੇਂ ਤੇ KHANNA NEWS LIVE channel ਆ ਜਿਹੜਾ ਆਪਣਾ, ਉਹਦੇ ਪਰ ਵੱਖ-ਵੱਖ ਸ਼ਖਸੀਅਤਾਂ ਨੂੰ ਸਮੇਂ-ਸਮੇਂ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ, ਤੇ ਅੱਜ ਉਸੇ ਲੜੀ ਦੇ ਤਹਿਤ ਅੱਜ ਅਸੀਂ ਖੰਨਾ ਦੇ ਵਿੱਚ ਸਰਦਾਰ ਜਗਮੇਲ ਸਿੰਘ ਧੀਮਾਨ ਜੀ ਸਲ ਸਾਹਿਬ, ਅਹ, ਪਿੰਡ ਇਹਨਾਂ ਦਾ ਸਾਲਪੁਰ ਹੈ।
ਹਾਂਜੀ।
ਤੇ ਬੀ ਐਨ ਆਰ ਦੇ ਵਿੱਚ ਨੌਕਰੀ ਕੀਤੀ ਇਹਨਾਂ ਨੇ, ਤੇ ਉਸ ਸਮੇਂ ਦੇ ਨਾਲ ਨਾਲ ਇੱਕ ਜਿਵੇਂ ਚਿਨਕ ਹੁੰਦੀ ਹੈ ਬਜ਼ੁਰਗਾਂ ਦੀ, ਅਹ ਬਾਬਾ ਵਿਸ਼ਵਕਰਮਾ ਮੰਦਿਰ ਕਮੇਟੀ ਜਿਹੜੀ ਖੰਨਾ ਦੀ, ਉਹ ਉਹਦੇ ਫਾਊਂਡਰਾਂ ਦੇ ਵਿੱਚ ਰਹੇ, ਕਈ ਸਾਲ ਸੈਕਟਰੀ ਰਹੇ ਤੇ ਮੰਦਿਰ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਬਹੁਤ ਬੜਾ ਯੋਗਦਾਨ ਪਾਇਆ ਜਗਮੇਲ ਸਿੰਘ ਜੀ ਨੇ। ਜਗਮੇਲ ਸਿੰਘ ਜੀ, ਅਹ, ਅਹ, ਪਿੰਡ ਤੋਂ ਆ ਕੇ ਕਿਵੇਂ ਆਪਾਂ ਪੜ੍ਹਾਈ ਕਿਹੜੀ ਕਿਹੜੀ ਕਲਾ- ਕਲਾਸ ਤੱਕ ਕੀਤੀ ਹੈ ਜੀ?
ਪਿੰਡੋਂ ਆ ਕੇ ਪੰਜ ਛੇ ਸਾਲ ਦੇ ਸੀ ਜਦੋਂ ਪਿੰਡ ਤਾਂ ਪਿੰਡ ਚ ਪਿੰਡ 'ਚ ਰਹੇ, ਫਿਰ ਉਸ ਤੋਂ ਬਾਅਦ ਇੱਥੇ ਸ਼ਿਫਟ ਹੋ ਗਏ। ਉੱਨੀ ਸੌ ਇਕਵੰਜਾ ਦੇ ਵਿੱਚ ਇਹ ਘਰ ਸਾਡੇ ਫਾਦਰ ਨੇ ਇੱਥੇ ਲਿਆ ਸੀ, ਫਿਰ ਉਹਨਾਂ ਨੇ ਬਣਾਇਆ ਸੀ, ਰਹਿਣ ਰਹਿਣ ਲੱਗ ਗਏ। ਫਿਰ ਇੱਥੇ ਅਹ, ਸਕੂਲ, ਪ੍ਰਾਈਵੇਟ ਸਕੂਲ ਨਹੀਂ ਸੀ ਹੁੰਦੇ, ਤੇ ਸਕੂਲ 'ਚ ਗਵਰਨਮੈਂਟ ਦਾ ਪ੍ਰਾਈਵੇਟ ਕਮੇਟੀ ਦਾ ਸਕੂਲ, ਕਮੇਟੀ ਦਾ ਦਫ਼ਤਰ ਸੀ ਪਹਿਲਾਂ ਇੱਥੇ, ਉਹਦੇ 'ਚ ਸੀ, ਉਹਦੇ ਚੌਥੀ ਕੀਤੀ ਮੈਂ। ਉਹ ਤੋਂ ਬਾਅਦ ਅਮ, ਚੌਥੀ ਤੋਂ ਬਾਅਦ ਫਿਰ ਪੰਜਵੀਂ ਤੋਂ ਲੈ ਕੇ ਹਾਇਰ ਸੈਕੰਡਰੀ ਨਾਨ ਮੈਡੀਕਲ 'ਚ ਮੈਂ A S higher secondary school Khanna ਤੋਂ ਕੀਤੀ।
ਹਾਂਜੀ, ਠੀਕ ਹੈ। ਜਗਮੇਲ ਸਿੰਘ ਜੀ, ਕੁਆਲੀਫਿਕੇਸ਼ਨ ਕਰਦੇ ਕਰਦੇ ਤੁਸੀਂ ਕੁਆਲੀਫਿਕੇਸ਼ਨ ਕੀਤੀ ਬੀ ਆਪਣੇ ਕੀ ਕੀਤੀ ਸੀਗੀ ਜੀ? ਤੁਹਾਡੀ ਸਿਵਲ ਇੰਜੀਨੀਅਰਿੰਗ ਕੀਤੀ, ਕਿਹੜੀ ਜਗ੍ਹਾ ਤੋਂ ਕਰੀ ਜੀ?
ਹਾਂਜੀ, ਮੈਂ ਸਿਵਲ ਇੰਜੀਨੀਅਰਿੰਗ ਗੁਰੂ ਨਾਨਕ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਤੋਂ ਕੀਤੀ ਸੀ।
ਅੱਛਾ ਜੀ। ਉਹ ਤੋਂ ਬਾਅਦ ਇੰਜੀਨੀਅਰਿੰਗ ਤੋਂ ਬਾਅਦ ਫਿਰ ਤੁਸੀਂ ਅਹ, ਕਿਹੜੇ ਮਹਿਕਮੇ 'ਚ ਜੌਬ ਕੀਤੀ?
ਮੈਂ P W D and R ਦੇ ਵਿੱਚ ਸੀ, ਐਜ਼ ਏ ਜੇਈ ਅਪਾਇੰਟ ਹੋਇਆ ਸੀ। ਦੋ ਅਹ, ਦੋ ਹਜ਼ਾਰ ਦੋ ਦੇ ਵਿੱਚ ਮੇਰੀ ਰਿਟਾਇਰਮੈਂਟ ਹੋਈ।
ਅਹ, ਕਿਹੜੀ ਪੋਸਟ ਤੇ ਰਿਟਾਇਰ ਹੋਏ ਜੀ?
ਜੇਈ ਦੇ।
ਠੀਕ ਹੈ ਜੀ। ਤੇ ਸਮੇਂ ਸਮੇਂ ਤੇ ਕਿੱਥੇ ਕਿੱਥੇ ਡਿਊਟੀ ਲਈ ਰਹੀ ਤੁਹਾਡੀ?
ਡਿਊਟੀ ਮੈਂ ਬਟਾਲੇ ਤੋਂ ਸ਼ੁਰੂ ਕੀਤੀ ਸੀ।
ਅੱਛਾ ਜੀ।
ਬਟਾਲੇ ਤੋਂ ਬਾਅਦ ਫਿਰ ਮੈਂ ਅਹ, ਮਲੇਰਕੋਟਲੇ ਆਇਆ। ਮਲੇਰਕੋਟਲੇ ਤੋਂ ਬਾਅਦ ਫਿਰ ਸੰਗਰੂਰ ਵੀ ਰਿਹਾ, ਸਮਰਾਲੇ ਰਿਹਾ, ਅਮਲੋਹ ਰਿਹਾ, ਤੇ ਜ਼ਿਆਦਾਤਰ ਅਹ, ਲੁਧਿਆਣੇ ਡਿਸਟ੍ਰਿਕਟ, ਪਟਿਆਲਾ ਡਿਸਟ੍ਰਿਕਟ 'ਚ ਹੀ ਮੈਂ ਜੌਬ ਕਰਦਾ ਰਿਹਾ ਸਾਰੀ ਜ਼ਿੰਦਗੀ ਭਰ, ਜਿੰਨੀ ਜਿੰਨੀ ਦੇਰ ਮੇਰੀ ਰਿਟਾਇਰਮੈਂਟ ਦੀ ਗਈ ਹੋਈ।
ਇਹ ਇਸ ਡਿਊਟੀ ਦੇ ਦੌਰਾਨ ਕੋਈ ਅਜਿਹਾ ਜਿਹੜਾ ਮਹਿਕਮੇ ਵੱਲੋਂ ਤੁਹਾਡੀ ਡਿਊਟੀ ਲਾਈ ਗਈ, ਕੋਈ ਬਿਲਡਿੰਗ ਜਿਹੜੀ ਤੁਸੀਂ ਬਣਾਈ ਹੈ ਕੋਈ ਅੱਜ ਉਹ ਬਿਲਡਿੰਗ ਦੇ ਵਿੱਚ ਉਹ?
ਹਾਂ, ਉਹਦੇ ਵਿੱਚ ਦੇਖੋ ਜੀ, ਕਿਉਂਕਿ ਮੈਂ ਰੋਡ ਰੋਡ ਵਰਕ ਵੀ ਕੀਤਾ, ਪਰ ਮੈਂ ਬਿਲਡਿੰਗ ਦਾ ਸਪੈਸ਼ਲਿਸਟ ਸੀ। ਮੈਨੂੰ ਮੰਨਿਆ ਜਾਂਦਾ ਸੀ ਆਪਣੇ ਸਰਕਲ 'ਚ, ਮੇਰਾ ਸਰਕਲ ਲੁਧਿਆਣਾ ਸੀ। ਉਹਦੇ ਵਿੱਚੋਂ ਮੈਂ ਅਹ, ਤੁਹਾਨੂੰ ਦੱਸ ਦਿੰਦਾ, ਮੈਂ ਆਪਣੇ ਅਹ, ਖੰਨੇ, ਇੱਥੇ ਖੰਨੇ ਸਬ ਡਿਵੀਜ਼ਨ ਦੇਖੀ, ਪ੍ਰੋਵਿੰਸ਼ੀਅਲ ਸਬ ਡਿਵੀਜ਼ਨ ਖੰਨਾ, ਉਹਦੇ ਵਿੱਚ ਮੈਂ ਅਹ, ਇੱਕ ਦੋ ਕੰਮ ਮੈਂ ਤੁਹਾਨੂੰ ਗਿਣਾ ਸਕਦਾ ਜਿਹੜੇ ਮੈਂ ਅਹ, ਦੱਸ ਸਕਦਾ ਵੀ ਮੈਂ ਕਰਵਾਏ। ਇੱਕ ਤਾਂ ਤਹਿਸੀਲ ਕੰਪਲੈਕਸ ਜਿਹੜੇ ਖੰਨੇ ਦੀ ਹੈ ਸਬ ਡਿਵੀਜ਼ਨ ਤਹਿਸੀਲ ਕੰਪਲੈਕਸ ਹੈ ਜਿਹੜਾ ਖੰਨਾ, ਇਹ ਮੇਰਾ ਬਣਾਇਆ ਹੈ।
ਠੀਕ ਜੀ।
ਇੱਕ ਦੂਸਰਾ ਬੀਜੇ ਫਾਰਮਰਸ ਡੈਮੋਨਸਟ੍ਰੇਸ਼ਨ ਹੋਸਟਲ ਕਹਿੰਦੇ ਨੇ ਉਹਨੂੰ, ਉਹਦੇ ਉਹ ਉਹਦੇ ਚ ਇੱਕ ਸਪੈਸ਼ਲਿਸਟ ਸੀ, ਸਰਕਲ ਬਣਾਉਣੇ ਸੀ, ਗੋਲ ਬਣਾਉਣੇ ਸੀ। ਉਹ ਉਹਨਾਂ ਚੀਜ਼ਾਂ ਨੂੰ ਦੇਖ ਕੇ ਸਾਰੇ ਡਰਦੇ ਸੀ, ਮੈਂ ਬਣਾਇਆ। ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਉਹ ਬ੍ਰਿਕ ਵਰਕ ਹੋਇਆ ਹੋਇਆ, ਕਿੰਨੀ ਐਕੂਰੇਸੀ ਔਰ ਕਿੰਨੇ ਆਰਟਿਸਟਿਕ ਢੰਗ ਨਾਲ ਹੋਇਆ ਹੋਇਆ।
ਉਹ ਜਿੱਥੇ ਆਪਣੇ ਵੇਰਕਾ ਵਾਲਿਆਂ ਦੀ ਬਣੀ ਹੋਈ ਹੈ ਜੀ ਜਿਹੜੀ ਉਹੀ?
ਹਾਂ ਹਾਂ ਹਾਂ
ਠੀਕ ਠੀਕ।
ਮਿਲਕ ਚਿਲਿੰਗ ਪਲਾਂਟ ਹੈ ਮੇਰਾ।
ਹਾਂ ਹਾਂ ਹੁਣ ਉਹ ਹੋਰ ਡਿਵੈਲਪ ਹੋ ਗਿਆ ਹੁਣ। ਔਰ ਉਸ ਵੇਲੇ ਉੱਥੇ ਸਿਰਫ ਦੋ ਚੀਜ਼ਾਂ ਬਣੀਆਂ ਸੀ, ਇੱਕ ਡੈਮੋਨਸਟ੍ਰੇਸ਼ਨ ਹੋਸਟਲ ਤੇ ਇੱਕ ਸੈਂਟਰ ਸੀ।
ਠੀਕ ਜੀ। ਉਹ ਅੱਜ ਕੱਲ੍ਹ ਕੇਂਦਰ ਵੀ ਬਣਿਆ ਹੋਇਆ, ਉੱਥੇ ਸਿਖਲਾਈ ਕਰਾਉਂਦੇ ਨੇ ਕਿ ਡੇਅਰੀ ਡਿਵੈਲਪਮੈਂਟ ਨੂੰ, ਜਿਹੜੇ ਡੇਅਰੀ ਦੇ ਜਿਨ੍ਹਾਂ ਨੇ ਡੇਅਰੀ ਫਾਰਮ ਖੋਲ੍ਹਣੇ ਆ ਜਾਂ ਹੋਰ ਕਿਸੇ ਤਰ੍ਹਾਂ ਦਾ, ਉਹ ਅੱਜ ਕੱਲ੍ਹ ਉੱਥੇ ਸਿਖਾ ਰਹੇ ਨੇ ਬੱਚਿਆਂ ਨੂੰ, ਟ੍ਰੇਨਿੰਗ ਸੈਂਟਰ ਆਈ ਹੋਈ ਕਿਸੇ ਹਾਂ ਹਾਂਜੀ।
ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹੁਣ ਮੈਂ ਨਹੀਂ ਗਿਆ ਉੱਥੇ, ਬਹੁਤ ਦੇਰ ਹੋ ਗਈ।
ਤੇ ਮੰਦਰ ਨਾਲ ਫਿਰ ਕਿਵੇਂ ਤੁਹਾਡਾ ਲਗਾਅ ਹੋਇਆ ਵਿਸ਼ਵਕਰਮਾ ਮੰਦਰ ਕਮੇਟੀ ਨਾਲ?
ਮਤਲਬ ਅਸੀਂ ਕਿਉਂਕਿ ਸਾਡੇ ਦਿਲ ਦੇ ਵਿੱਚ ਬਾਬਾ ਜੀ ਵਸੇ ਹੋਏ ਸੀ, ਸਾਡੀ ਦਿਲ ਦੀ ਆਤਮਾ ਸਾਡੀ ਹਰ ਵੇਲੇ ਜੁੜੀ ਰਹਿੰਦੀ ਸੀ। ਇਹ ਠੀਕ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵੀ ਪੂਜਾ ਕਰਦੇ ਹਾਂ, ਮੰਨਦੇ ਹਾਂ, ਪਰ ਉਹਨਾਂ ਦੀ ਜਗ੍ਹਾ ਜਿਹੜੀ ਬਾਬਾ ਵਿਸ਼ਵਕਰਮਾ ਦੀ ਜਗ੍ਹਾ ਉਹ ਅਲੱਗ ਸੀ। ਅਸੀਂ ਮੰਦਿਰ ਜਾਂਦੇ ਹੁੰਦੇ ਸੀ, ਮੰਦਿਰ ਜਾਣ ਨਾਲ ਸਾਡਾ ਕੰਟਰੀ ਸਾਡਾ ਦਿਲ ਇੰਟਰਸਟ ਵੱਧਦਾ ਗਿਆ। ਜਿਉਂ ਜਿਉਂ ਅਸੀਂ ਯੰਗ ਹੋ ਯੰਗ ਏਜ ਤੇ ਐਂਟਰ ਹੋਏ ਉਹ ਹੋਏ, ਉੱਥੇ ਫਿਰ ਕੁਝ ਚੀਜ਼ਾਂ ਦਿਖੀਆਂ ਵੀ ਹਾਂ ਅਸੀਂ ਜੇ ਆਪਾਂ ਵੀ ਇਹਦੇ ਵਿੱਚ ਕੁਝ ਹਿੱਸਾ ਲੈ ਸਕੀਏ। ਮੈਂ ਆਪਣੇ ਦੋਸਤ ਮਿੱਤਰਾਂ ਨੂੰ ਤਿਆਰ ਕੀਤਾ, ਤਿਆਰ ਕਰਕੇ ਫਿਰ ਕੋਸ਼ਿਸ਼ ਕੀਤੀ ਵੀ ਆਪਾਂ ਕੰਟਰੀਬਿਊਸ਼ਨ ਜਿੰਨੀ ਹੋ ਸਕੇ ਕਰ ਸਕੀਏ। ਉਹ ਫਿਰ ਉਹਦੇ ਮੁਤਾਬਕ ਇੰਟਰਸਟ ਮੁਤਾਬਕ ਅਸੀਂ ਇਸ ਤਰ੍ਹਾਂ ਕਰਦੇ ਰਹੇ, ਇਸ ਮੁਕਾਮ ਤੇ ਪਹੁੰਚੇ ਆਪਣੀ ਬਰਾਦਰੀ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਕੁਲੀਗ ਦੇ ਨਾਲ, ਉਹਨਾਂ ਦੀ ਹੈਲਪ ਨਾਲ, ਉਹਨਾਂ ਦੀ ਸਹਿਯੋਗ ਨਾਲ ਅਸੀਂ ਇਹ ਕੰਮ ਕੀਤਾ।
ਤੇ ਉਸ ਸਮੇਂ ਤੋਂ ਲੈ ਕੇ ਹੁਣ ਅੱਜ ਮੰਦਰ, ਜਿਹੜੀ ਮੰਦਰ ਕਮੇਟੀ ਦੀ ਬਿਲਡਿੰਗ ਬਹੁਤ ਵਧੀਆ ਬਣ ਗਈ ਆ ਤੇ ਹਾਲ ਬਣ ਗਿਆ ਵੱਖਰਾ ਮੰਦਰ ਦੀ, ਮੰਦਰ ਵਾਸਤੇ ਰਹਿਣਾ। ਪਹਿਲਾਂ ਤਾਂ ਮੰਦਰ ਉੱਪਰ ਹੁੰਦਾ ਸੀਗਾ ਹਾਲ ਦੇ, ਅੱਜ ਮੰਦਰ ਹੇਠਾਂ ਵੀ ਹੋ ਗਿਆ ਤੇ ਉੱਥੇ ਰੌਣਕ ਲੱਗੀ ਹੈ।
ਹਾਂਜੀ ਹਾਂ,
ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਜਿਹੜਾ ਤੁਸੀਂ ਬੂਟਾ ਲਾਇਆ ਸੀ, ਤੁਸੀਂ ਕੰਮ ਸ਼ੁਰੂ ਕਰਿਆ, ਕਿ ਤੁਹਾਡਾ ਸੁਪਨਾ ਕਿਵੇਂ ਵਾਪਰਿਆ?
ਬੜਾ ਜੀ ਬਹੁਤ ਵਧੀਆ, ਮੈਂ ਦੱਸ ਨਹੀਂ ਸਕਦਾ ਕਿਸ ਕਿੰਨਾ ਮਹਿਸੂਸ ਹੋ ਰਿਹਾ। ਅਸੀਂ ਵੀ ਜਦੋਂ ਉਸ ਵੇਲੇ ਮੰਦਰ ਦੇ ਵਿੱਚ ਅਸੀਂ ਬਾਗਡੋਰ ਸਾਂਭੀ ਸੀ, ਉਸ ਵੇਲੇ ਸਾਡੇ ਦਿਲ 'ਚ ਵੀ ਕਈ ਚੀਜ਼ਾਂ ਸੀ, ਜਿਵੇਂ ਵੀ ਅਸੀਂ ਬਾਬਾ ਵਿਸ਼ਵਕਰਮਾ ਡੇ ਤੇ ਝੰਡਾ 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 ਲਹਿਰਾਉਣ ਦੀ ਰਸਮ ਹੁੰਦੀ ਹੈ, ਉਹ ਪਹਿਲਾਂ ਨਹੀਂ ਸੀ। ਅਸੀਂ ਉੱਤੇ ਇੱਕ ਥੜਾ ਬਣਾ ਕੇ ਝੰਡਾ ਉੱਤੇ ਲਹਿਰਾਇਆ ਜਾਂਦਾ ਸੀ, ਬਾਬਾ ਬਾਬਾ ਵਿਸ਼ਵਕਰਮਾ ਜੀ ਦੀ ਮੂਰਤੀ ਜਿੱਥੇ ਸਥਾਪਿਤ ਸੀ ਉਹਦੇ ਸਾਹਮਣੇ।
ਹਾਂਜੀ
ਤੇ ਅਸੀਂ ਸਾਡੀ ਸਾਡੀ ਉਸ ਵੇਲੇ ਪਲੈਨਿੰਗ ਸੀ ਵੀ ਇਹ ਆਪਾਂ ਹੇਠਾਂ ਬਾਬਾ ਜੀ ਦੀ ਮੂਰਤੀ ਹੇਠਾਂ ਲੈ ਜਾਈਏ ਲਿਆਈ ਜਾਵੇ ਲਿਆਈ ਜਾਵੇ।
ਹਾਂਜੀ
ਆਪਣੇ ਜਿਹੜੇ ਫਾਊਂਡਰ ਸੀ ਉਹਨਾਂ ਨੇ ਆਪਣੇ ਮੁਤਾਬਕ ਬੜਾ ਕੀਤਾ, ਬੜਾ ਵਧੀਆ ਕੰਮ ਕੀਤਾ।
ਜੀ।
ਅਸੀਂ ਇਸ ਹਿਸਾਬ ਨੂੰ ਸੋਚੇ, ਪਰ ਹੁਣ ਜਿਹੜੀ ਕਮੇਟੀ ਕੰਮ ਕਰ ਰਹੀ ਹੈ, ਉਹ ਜਿਹੜੇ ਸਾਡੇ ਮਨ 'ਚ ਗੱਲਾਂ ਸੀ ਉਹ ਪੂਰੀਆਂ ਹੋ ਗਈਆਂ, ਬਹੁਤ ਵਧੀਆ ਕੰਮ ਕਰ ਰਹੇ ਨੇ।
ਜੀ।
ਮੈਂ ਇਹ ਆਪਣੀ ਐਕਸਪਲੇਨੇਸ਼ਨ ਤੋਂ ਬਾਹਰ ਹੈ ਮੇਰੇ ਗੱਲ ਇਹ ਤਾਰੀਫ ਕਰਨ ਤੋਂ। ਜੋ ਆਪਣੇ ਟਾਈਮ ਤੋਂ ਹੁਣ ਤੱਕ ਜੋ ਮੈਂ ਦੇਖਿਆ, ਹੁਣ ਵੀ ਜਾਂਦੇ ਹਾਂ ਅਸੀਂ, ਜਦੋਂ ਮੌਕਾ ਮਿਲਦਾ ਜਾਈਦਾ, ਉਹ ਹੁਣ ਕੰਮ ਦੇਖ ਕੇ ਮਨ ਬੜਾ ਖੁਸ਼ ਹੁੰਦਾ ਹੈ, ਕਹਿਣ ਦੀ ਹੱਦ ਨਹੀਂ। ਹੁਣ ਜਿਹੜੇ ਬੰਦੇ ਕੰਮ ਕਰਦੇ ਨੇ, ਕਮੇਟੀ ਕੰਮ ਕਰਦੇ, ਉਹ ਹੈ ਯੂਥ ਵੀ ਨੇ, ਵਿੱਚ ਬਜ਼ੁਰਗ ਵੀ ਨੇ, ਸਾਰੇ ਨੇ ਮਿਲ ਜੁਲ ਕੇ ਜੋ ਕੰਮ ਹੋ ਰਿਹਾ ਉਹ ਬਹੁਤ ਹੀ ਸ਼ਾਨਦਾਰ ਮਾਰਵਲਸ ਹੋ ਰਿਹਾ।
ਤੇ ਅੱਜ ਕੱਲ੍ਹ ਆਪਣੇ ਵੈਸੇ ਕਹਿੰਦੇ ਸੀ ਪ- ਪਹਿਲਾਂ ਵੀ ਆਪਣੇ ਬੱਚੇ ਪੜ੍ਹਦੇ ਰਹੇ ਨੇ ਆਪਣੀ ਬਰਾਦਰੀ ਦੇ, ਰਾਮਗੜ੍ਹੀਆ ਬਰਾਦਰੀ ਦੇ, ਅੱਜ ਵੀ ਬੜੇ ਬੜੇ ਮੁਕਾਮਾਂ ਤੇ ਬੈਠੇ ਨੇ।
ਹਾਂਜੀ,
ਤੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਮੰਦਰ ਕਮੇਟੀ ਦੇ ਨਾਲ ਜੋੜਨ ਵਾਸਤੇ ਜਾਂ ਉਹ ਆਪਣੀ ਹੋਰ ਡਿਵੈਲਪਮੈਂਟ ਵਾਸਤੇ ਬਰਾਦਰੀ ਬਾਰੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਬਰਾਦਰੀ ਤੋਂ ਤੁਹਾਨੂੰ?
ਮੈਂ ਕਹਿਣਾ ਚਾਹੁੰਦਾ ਵੀ ਹਰੇਕ ਬੰਦੇ ਨੂੰ ਦੇਖੋ, ਸਾਡੇ ਬਾਬਾ ਵਿਸ਼ਵਕਰਮਾ ਜੀ ਕਰਮਦਾਤਾ ਨੇ, ਕਰਮ ਦੇਵਤਾ ਨੇ, ਕੰਮ ਕਰਨਾ ਚਾਹੀਦਾ, ਪੜ੍ਹਨਾ ਚਾਹੀਦਾ, ਪੜ੍ਹਾਈ ਨਾਲ ਵੀ ਜੁੜਨ ਬੱਚੇ ਤੇ ਬਾਬਾ ਵਿਸ਼ਵਕਰਮਾ ਨਾਲ ਵੀ ਜੁੜਨ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਭ ਕੁਝ ਹੋਣਾ ਹੈ।
ਹਾਂਜੀ।
ਹੁਣ ਮੈਂ ਮੈਂ ਆਪਣੀ ਥੋੜੀ ਛੋਟੀ ਜਿਹੀ ਤੁਹਾਨੂੰ ਜਿੰਨਾ ਟਾਈਮ ਦਿੱਤਾ, ਮੈਂ ਛੋਟੀ ਜਿਹੀ ਐਗਜ਼ਾਮਪਲ ਦੱਸਦਾ। ਮੇਰੇ ਫਾਦਰ ਅਨਪੜ੍ਹ ਸੀਗੇ, ਉਹਨਾਂ ਦੇ ਮਨ 'ਚ ਸੀ ਮੈਂ ਆਪਣੇ ਬੱਚੇ ਨੂੰ ਪੜ੍ਹਾਉਣਾ,
ਜੀ ਜੀ।
ਇੰਜੀਨੀਅਰ ਬਣਾਉਣਾ। ਅਨਪੜ੍ਹ ਹੋਣ ਦੇ ਨਾਤੇ ਉਹਨਾਂ ਨੇ ਸਾਨੂੰ ਮੈਨੂੰ ਇੰਜੀਨੀਅਰ ਬਣਾਇਆ। ਮੈਂ ਉਹਨਾਂ ਦੀ ਉਤਰਿਆ ਨਹੀਂ ਉਤਰਿਆ, ਪਰ ਫੇਰ ਮੇਰੇ ਮਨ 'ਚ ਇੱਕ ਇਹ ਸ਼ਰਧਾ ਹੋ ਗਈ। ਮੈਂ ਆਪਣੇ ਆਪਣੀ ਗੱਲ ਮੈਂ ਤਾਂ ਲੈ ਰਿਹਾ ਵੀ ਆਪਣੇ ਕੁਲੀਗ ਨੂੰ, ਆਪਣੇ ਮਿੱਤਰਾਂ ਨੂੰ, ਆਪਣੇ ਦੋਸਤਾਂ ਨੂੰ, ਹਰ ਮਾਂ-ਬਾਪ ਨੂੰ ਇਹ ਗੱਲ ਕਹਿਣਾ ਚਾਹੁੰਦਾ।
ਜੀ
ਮੈਂ ਆਪਣੇ ਉਸ ਸਿੱਖਿਆ ਲੈ ਕੇ ਆਪਣੇ ਬੱਚੇ ਪੜ੍ਹਾਏ। ਮੇਰੇ ਬੱਚੇ ਮੇਰੇ ਬੱਚੇ ਦੇਖੋ, ਮੇਰੇ ਮੇਰੇ ਤਿੰਨ ਬੱਚੇ ਨੇ। ਇੱਕ ਬੱਚਾ ਮੇਰਾ ਸ਼ੌਪ ਕਰਦਾ, ਚਲੋ ਉੱਧਰ ਚਲਿਆ ਗਿਆ, ਮੈਂ ਪਹਿਲਾਂ ਵਰਕਸ਼ਾਪ ਲਾ ਕੇ ਦਿੱਤੀ ਸੀ ਉੱਧਰ। ਦੂਸਰੇ ਬੱਚੇ ਨੇ ਮੇਰੇ ਬੀਟੈਕ ਕੀਤੀ, ਉਹ ਹੋਂਡਾ ਦੇ ਵਿੱਚ ਮੈਨੇਜਰ ਲੱਗਿਆ ਹੋਇਆ।
ਜੀ।
ਬੇਟੀ ਮੇਰੀ ਬੀਟੈਕ ਡਬਲ ਐਮ ਏ ਕਰਕੇ, ਬੀਐਡ ਕਰਕੇ, ਐਮਐਡ ਕਰਕੇ ਪ੍ਰਿੰਸੀਪਲ ਹੈ ਪ੍ਰਾਈਵੇਟ ਸਕੂਲ 'ਚ। ਤੇ ਤੀਸਰਾ ਬੇਟਾ ਮੇਰਾ ਛੋਟਾ ਬੇਟਾ, ਉਹ ਹੋਂਡਾ 'ਚ ਇੰਜੀਨੀਅਰ ਲੱਗਿਆ ਹੋਇਆ। ਇਹ ਮੈਨੂੰ ਕੰਟਰੀਬਿਊਸ਼ਨ ਮੇਰੇ ਮਾਂ-ਬਾਪ ਤੋਂ ਮਿਲੀ। ਮਾਂ-ਬਾਪ ਦਾ ਫਰਜ਼ ਹੈ ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਪਾਉਣ ਔਰ ਕੰਟਰੀਬਿਊਸ਼ਨ ਉਹ ਦੋ ਚੀਜ਼ਾਂ ਕਰਨ, ਮਾਂ ਬੱਚਿਆਂ ਨੂੰ ਪੜ੍ਹਾਉਣ, ਉਹਨਾਂ ਨੂੰ ਸੇਧ ਦੇਣ ਵੀ ਇਹ ਸੇਧ ਚੱਲਣਾ ਸੀ। ਜਿਵੇਂ ਸਾਨੂੰ ਮਾਂ-ਬਾਪ, ਸਾਡੇ ਮਾਂ-ਬਾਪ ਤੋਂ ਸਿੱਖਿਆ ਮਿਲੀ ਹੈ, ਕਰੇ ਤੁਹਾਡੇ ਬੱਚਿਆਂ ਨੂੰ ਤੁਹਾਡੇ ਤੋਂ ਸੇਧ ਮਿਲਣੀ ਚਾਹੀਦੀ ਹੈ। ਔਰ ਨਾਲ ਇਕੱਲਾ ਇਹ ਨਹੀਂ ਵੀ ਪੜ੍ਹਨਾ ਹੈ, ਨਾਲ ਬਾਬਾ ਵਿਸ਼ਵਕਰਮਾ ਨਾਲ ਵੀ ਜੋੜ ਲਓ, ਸਮਾਜ ਦੇ ਨਾਲ ਜੋੜ।
ਸਮਾਜ ਦੇ ਨਾਲ ਜੁੜਨਾ, ਸਮਾਜ ਦੇ ਵਿੱਚ ਹਮ, ਸਮਾਜ ਦੀ ਗੱਲ ਕਰਦੇ ਹਾਂ ਆਪਾਂ, ਸਮਾਜ ਦੇ ਵਿੱਚ ਇੱਕ ਸਮਾਜ ਸੇਵੀ ਸੰਸਥਾ ਲਾਇਨਸ ਕਲੱਬ ਨਾਲ ਵੀ ਤੁਸੀਂ ਜੁੜੇ ਰਹੇ ਹੋ।
ਹਾਂ ਬਿਲਕੁਲ।
ਲਾਇਨਸ ਕਲੱਬ ਵੱਲੋਂ ਕੀ ਕੀ ਐਕਟੀਵਿਟੀ ਕੀਤੀ ਜਾਂਦੀਆਂ ਸੀਗੀਆਂ ਸਮਾਜ ਨਾਲ ਜਿਹੜੇ?
ਲਾਇਨ ਕਲੱਬ ਦੇ ਵਿੱਚ ਦੇਖੋ ਜੀ, ਹੁਣ ਤਾਂ ਮੈਨੂੰ ਨਹੀਂ ਪਤਾ, ਜਾਂ ਸਾਡਾ ਟਾਈਮ ਸੀ, ਸਾਡੇ ਟਾਈਮ 'ਚ ਇੱਕੋ ਹੀ ਲਾਇਨ ਕਲੱਬ ਹੁੰਦਾ ਸੀ।
ਜੀ।
ਉਸ ਵੇਲੇ ਲਾਇਨ ਕਲੱਬ ਦਾ ਜੇ ਦੇਖਿਆ ਜਾਵੇ ਇੰਟਰਨੈਸ਼ਨਲੀ, ਇੱਕ ਇੰਟਰਨੈਸ਼ਨਲ ਕਲੱਬ ਹੈ। ਲਾਇਨ ਕਲੱਬ ਦਾ ਮਤਲਬ ਸਰਵਿਸ, ਲੋਕਲ ਸਰਵਿਸ ਹੈ, ਸਰਵਿਸ ਕਲੱਬ ਕਿਹਾ ਜਾਂਦਾ ਇਹਨੂੰ ਔਰ ਰੋਟਰੀ ਕਲੱਬ ਨੂੰ। ਪਰ ਆਪਾਂ ਇਸ ਨੂੰ ਐਸੀ ਦੇ ਟਾਈਮ 'ਚ ਲੈਂਦੇ ਹਾਂ। ਪਰ ਅਸੀਂ ਅਸੀਂ ਕੀ ਕਰਦੇ ਸੀ, ਸਾਨੂੰ ਜੋ ਸਾਨੂੰ ਸਾਡੇ ਚ ਕੰਟਰੀਬਿਊਸ਼ਨ ਕੀ ਹੈ, ਮੈਂ ਉਹ ਦੱਸ ਦਿੰਦਾ ਛੋਟੀ ਜੀ। ਅਸੀਂ ਪਿੰਡ ਅਡਾਪਟ ਕਰਦੇ ਸੀ, ਪਿੰਡ ਅਡਾਪਟ ਕਰ ਲੈਣਾ, ਕੋਈ ਕਰ ਲੈਣਾ।
ਜੀ
ਇੱਥੇ ਹੁਣ ਮੈਂ ਪਿੰਡ ਦਾ ਨਾਮ ਭੁੱਲ ਗਿਆ, ਉਹ ਅਸੀਂ ਕਈ ਪਿੰਡ ਅਡਾਪਟ ਕੀਤੇ। ਉੱਥੇ ਜਾ ਕੇ ਪਿੰਡ 'ਚ ਸਕੂਲ ਹੋਣਾ ਕੋਈ, ਉਸ ਵੇਲੇ ਟਾਟਾਂ ਤੇ ਬਹਿੰਦੇ ਹੁੰਦੇ ਸੀ। ਕਈ ਸਕੂਲਾਂ 'ਚ ਟਾਟ ਨਹੀਂ ਹੁੰਦੇ ਸੀ, ਸਕੂਲਾਂ ਨੂੰ ਟਾਟ ਕੰਟਰੀਬਿਊਟ ਕਰਨੀ।
ਜੀ ਜੀ
ਕਈ ਸਕੂਲਾਂ ਦੇ ਵਿੱਚ ਕਈ ਜਿਵੇਂ ਬਸਤੀਆਂ ਸੀਗੀਆਂ, ਬਸਤੀਆਂ ਦੇ ਵਿੱਚ ਨਲਕੇ ਨਹੀਂ ਹੁੰਦੇ, ਪਾਣੀ ਨਹੀਂ ਸੀ ਹੁੰਦੇ, ਅਸੀਂ ਨਲਕਾ ਲਵਾ ਕੇ ਦੇਣਾ ਉੱਥੇ, ਪਾਣੀ ਦਾ ਸਾਧਨ ਕਰਨਾ।
ਜੀ ਜੀ
ਹੋਰ ਜਿਹੀਆਂ ਚੀਜ਼ਾਂ ਜਾ ਕੇ ਪਿੰਡਾਂ 'ਚ ਦੇਖਦੇ ਸੀ। ਤੇ ਉਹ ਫਿਰ ਅਸੀਂ ਪੈਸੇ ਇਕੱਠੇ ਕਰ ਕਿਵੇਂ ਕਰਦੇ ਸੀ, ਉਹਦੇ ਵਾਸਤੇ ਸਾਧਨ ਵੀ ਚਾਹੀਦਾ।
ਹਾਂਜੀ
ਉਹ ਫਿਰ ਅਸੀਂ ਕੋਈ ਨਾ ਕੋਈ ਪ੍ਰੋਗਰਾਮ ਕਰਦੇ ਸੀ, ਪ੍ਰੋਗਰਾਮ ਕੋਈ ਸਿਨੇਮੇ 'ਚ ਕਰ ਦੇਣਾ, ਕੋਈ ਕਿਤੇ ਕਰ ਦੇਣਾ, ਉਹਦੇ ਉਹਦੇ ਨਾਲ ਟਿਕਟਾਂ ਵੇਚ ਦੇਣੀਆਂ, ਟਿਕਟਾਂ ਵੇਚ ਕੇ ਸਾਨੂੰ ਪੈਸੇ ਮਿਲ ਜਾਣੇ। ਉਹ ਅਸੀਂ ਇੱਥੇ ਲੋਕ ਸੇਵਾ 'ਚ ਕਰਦੇ, ਕਿਉਂਕਿ ਸਰਵਿਸ ਇਹ ਕਲੱਬ ਹੁਣ ਹੁਣ ਨਹੀਂ ਰਹੇ ਚੀਜ਼, ਉਹ ਸਾਡੇ ਟਾਈਮ ਦੀ ਗੱਲ ਕਰਦਾ। ਉਹ ਲਾਇਨ ਕਲੱਬ ਇੱਕ ਸਰਵਿਸ ਕਲੱਬ ਹੈ, ਲੋਕਾਂ ਦੀ ਸੇਵਾ ਕਰਨਾ ਵੀ ਹੈ ਜ਼ਰੂਰੀ।
ਜੀ ਜੀ
ਆਪਣੇ ਵੀ ਆਪਣੇ ਵੀ ਆਪਣੇ ਵੀ ਜਿਹੜੀ ਮਾੜੀ ਮੋਟੀ ਅੱਜ ਕੱਲ੍ਹ ਚੱਲਦੀ ਹੈ ਵੀ ਹਰ ਕਦੇ ਹਰੇਕ ਮਹੀਨੇ ਮੀਟਿੰਗ ਹੋਣੀ, ਬੋਰਡ ਆਫ ਡਾਇਰੈਕਟਰ the meeting ਹੋਣੀ, ਖਾਣਾ ਪੀਣਾ ਇਹ ਉਹ, ਇਹ ਵੀ ਚੱਲਦਾ, ਪਰ ਸੇਵਾ ਕਰਨਾ ਵੀ ਜ਼ਰੂਰੀ ਹੈ। ਇਹ ਸੇਵਾ ਕਰਨਾ ਧਰਮ ਹੈ, ਇਹ ਕਲੱਬ ਇਹਨਾਂ ਚੀਜ਼ਾਂ ਵਾਸਤੇ ਬਣਿਆ।
ਹਾਂਜੀ। ਪਿੱਛੇ ਜੇ ਮੈਂ ਦੇਖਿਆ ਸੀ, ਇੱਕ ਮਹੀਨਾ ਇੱਕ ਕਲੱਬਾਂ ਨੇ ਕੋਈ ਅਡਾਪਟ ਕੀਤਾ ਸੀਗਾ ਵੀ ਇੱਕ ਪੂਰਾ ਇੱਕ ਮਹੀਨਾ ਉਹਨਾਂ ਨੇ ਥਾਂ ਥਾਂ ਜਾ ਕੇ ਲੰਗਰ ਲਾਏ ਲਾਇਨਸ ਕਲੱਬ ਨੇ। ਮੈਂ ਕਿਉਂਕਿ ਖੰਨੇ ਤਾਂ ਲਾਇਨਸ ਕਲੱਬ ਅੱਜ ਕੱਲ੍ਹ ਕੋਈ ਐਕਟੀਵਿਟੀ ਨਹੀਂ ਹੈਗਾ। ਮੰਡੀ ਗੋਬਿੰਦਗੜ੍ਹ ਦੇਖਿਆ ਜੀ, ਪੰਜ ਪੰਜ ਕਲੱਬ ਕੰਮ ਕਰ ਰਹੇ ਨੇ।
ਹਾਂ ਹਾਂਜੀ
ਮ- ਇਹ ਕੋਈ ਗ੍ਰੇਟਰ ਦੇ ਨਾਂ ਤੇ ਕਰਦਾ, ਕੋਈ ਸੁਪਰੀਮ ਦੇ ਨਾਂ ਤੇ ਕਰਦਾ, ਕੋਈ ਹਾਂ,
ਹਾਂ ਕੋਈ ਹੁਣ ਇੱਥੇ ਵੀ ਤਿੰਨ ਨੇ ਸਾਡੇ, ਅਸੀਂ ਵੀ ਉਸ ਵੇਲੇ ਉਸ ਉਸ ਵੇਲੇ ਅਸੀਂ, ਹਾਂ ਉਹ ਹੁਣ ਨਹੀਂ ਹੈ।
ਪਰ ਖੰਨੇ ਐਕਟੀਵਿਟੀ ਕੋਈ ਨਹੀਂ ਜੀ। ਹਾਂਜੀ ਹਾਂਜੀ
ਸਾਡੇ ਟਾਈਮ 'ਚ ਮੈਂ ਦੱਸਦਾ, ਸਾਡੇ ਇੱਕ ਕਲੱਬ ਸੀ, ਅਸੀਂ ਲੀਓ ਕਲੱਬ ਬਣਾਇਆ, ਮੈਂ ਲੀਓ ਕਲੱਬ ਦਾ ਐਡਵਾਈਜ਼ਰ ਵੀ ਰਿਹਾ।
ਜੀ ਜੀ
ਫਿਰ ਲਾਇਨਸ ਕਲੱਬ ਬਣਾਇਆ, ਲੇਡੀਜ਼ ਵਾਸਤੇ ਲਾਇਨਸ ਕਲੱਬ ਬਣਾਇਆ, ਉਹਦਾ ਵੀ ਮੈਂ ਐਡਵਾਈਜ਼ਰ ਰਿਹਾ।
ਹਾਂਜੀ ਜੀ
ਇਸ ਉਹ ਅੱਛਾ ਉਹ ਉਦੋਂ ਕੱਲਾ ਇਹ ਨਹੀਂ, ਮੈਂ ਭੁੱਲ ਗਿਆ, ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਲਾਉਂਦੇ ਸੀ,
ਜੀ
ਆਈ ਕੈਂਪ ਲਾਉਂਦੇ ਸੀ। ਹਰੇਕ ਸਾਲ ਆਈ ਕੈਂਪ ਲਾਉਣਾ, ਫ੍ਰੀ ਆਈ ਕੈਂਪ। ਉਹ ਆਈ ਕੈਂਪ ਚਾਹੇ ਜਿੰਨਾ ਮਰਜ਼ੀ ਬੰਦੇ ਆ ਜਾਣ, ਕੋਈ ਪੈਸਾ ਨਹੀਂ ਸੀ ਖਰਚ ਹੁੰਦਾ। ਈਵਨ ਜੇ ਤਿੰਨ ਦਿਨ ਉਹ ਕੈਂਪ ਲੱਗਦਾ ਸੀ, ਤਿੰਨ ਦਿਨ ਉਹਦੇ ਨਾਲ ਕੋਈ ਰਿਸ਼ਤੇਦਾਰ ਨੇ ਰਹਿਣਾ, ਉਹਦਾ ਵੀ ਸਾਰਾ ਦੁੱਧ ਵੀ, ਰੋਟੀ ਵੀ, ਪਾਣੀ ਵੀ, ਹਰ ਖਰਚਾ ਲਾਇਨ ਕਲੱਬ ਦਿੰਦਾ। ਇਹ ਵੀ ਕੰਮ ਅਸੀਂ ਕੀਤੇ ਨੇ।
ਇਹ ਅ, ਤੁਸੀਂ ਬਹੁਤ ਵਧੀਆ ਕੰਮ ਕੀਤੇ ਨੇ ਜੀ ਆਪਣੇ ਉਹਦੇ ਹਿਸਾਬ ਨਾਲ। ਤੇ ਅੱਜ ਜਿਹੜੀ ਨੌਜਵਾਨ ਪੀੜ੍ਹੀ ਬਾਰੇ ਵੀ ਤੁਸੀਂ ਕਿਹਾ ਵੀ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਤੇ KHANNA NEWS LIVE channel ਆ ਜਿਹੜਾ ਸਾਡਾ, ਅਹ, ਤੁਹਾਡੇ ਨਾਲ ਬੜੀ ਮਾਣ ਮਹਿਸੂਸ ਕੀਤਾ ਸੀ, ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਤੇ ਹੋਰ ਵੀ ਅਹ, ਜਿਹੜੀਆਂ ਸਮੇਂ-ਸਮੇਂ ਤੇ ਤੁਹਾਡੇ ਨਾਲ ਫੇਰ ਮੁਲਾਕਾਤਾਂ ਹੋਣਗੀਆਂ ਤੇ ਹੋਰ ਵੀ ਤੁਹਾਡੀ ਗਾਈਡੈਂਸ ਲਵਾਂਗੇ, ਤੁਹਾਡਾ ਆਸ਼ੀਰਵਾਦ ਲਵਾਂਗੇ। ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE ਤੋਂ।
Thank you ਜੀ।